ਚੋਰੀ ਦਾ ਸ਼ਿਕਾਰ ਹੋਏ ਵਿਪਨ ਕੁਮਾਰ ਨੇ ਇੱਕ ਵਾਰ ਫਿਰ ਪੁਲਿਸ ਪ੍ਰਸ਼ਾਸਨ ਅਤੇ ਮੌਜੂਦਾ Bhagwant Mann ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। Jalandhar Breeze TV ਨਾਲ ਗੱਲਬਾਤ ਕਰਦਿਆਂ ਵਿਪਨ ਕੁਮਾਰ ਨੇ ਦੱਸਿਆ ਕਿ ਮੈਂ ਸਥਾਨਕ ਇਨੋਵੇਟਿਵ ਟਰੇਡਿੰਗ ਕੰਪਨੀ ਵਿੱਚ ਕੰਮ ਕਰਦਾ ਤੇ ਮੈਂ 5 ਮਈ 2023 ਨੂੰ ਰੋਜ਼ਾਨਾ ਦੀ ਤਰ੍ਹਾਂ ਲਾਅ ਗੇਟ ਮਹੇੜੂ ਸਥਿਤ ਡਿਊਟੀ ਤੇ ਆਇਆ ਸਾਂ, ਜਿੱਥੇ ਬਾਹਰੋਂ ਮੇਰਾ ਮੋਟਰਸਾਈਕਲ ਨੰਬਰ PB08DN4489, ਜੋ ਕਿ ਸਿਲਵਰ ਕਲਰ ਦਾ ਸੀ, ਚੋਰੀ ਹੋ ਗਿਆ, ਜਿਸ ਦੀ ਲਿਖਤ ਦਰਖਾਸਤ ਮੈਂ ਮਹੇੜੂ ਪੁਲਿਸ ਚੌਂਕੀ ਵਿਖੇ ਦਿੱਤੀ, ਪਰ ਮੇਰੇ ਮੋਟਰਸਾਈਕਲ ਦਾ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ, ਜਿਸ ਨੂੰ ਲੈ ਕੇ ਮੈਂ ਅੱਜ ਦੁਬਾਰਾ ਪੁਲਿਸ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਪਾਸੋਂ ਆਪਣੇ ਚੋਰੀ ਹੋਏ ਮੋਟਰਸਾਈਕਲ ਦੀ ਭਰਪੂਰਤੀ ਦੀ ਗੁਹਾਰ ਲਗਾਉਂਦਾ ਹਾਂ। ਵਿਪਨ ਨੇ ਕਿਹਾ ਕਿ ਮੈਂ ਇੱਕ ਗਰੀਬ ਪਰਿਵਾਰ ਚੋਂ ਹਾਂ ਤੇ ਮੋਟਰਸਾਈਕਲ ਤੋਂ ਬਿਨਾਂ ਮੇਰਾ ਕੋਈ ਗੁਜ਼ਾਰਾ ਨਹੀਂ। ਵਿਪਨ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਿਆਂ ਕਿਹਾ ਕਿ ਇਲਾਕੇ ਦੇ ਅਜਿਹੇ ਚੋਰਾਂ ਤੇ ਸਖਤੀ ਨਾਲ ਨੱਥ ਪਾਈ ਜਾਵੇ। ਇਸ ਵੀਡੀਓ ਵਿੱਚ ਵਿਪਨ ਦੀ ਪੁਰਾਣੀ ਵੀਡੀਓ ਵੀ ਨਸ਼ਰ ਕਰਾਂਗੇ, ਜੋ ਉਸਨੇ ਮੋਟਰਸਾਈਕਲ ਚੋਰੀ ਹੋਣ ਤੋਂ ਬਾਅਦ ਮੋਟਰਸਾਈਕਲ ਲੱਭਣ ਦੀ ਗੁਹਾਰ ਸਮੇਂ ਬਣਵਾਈ ਸੀ। ਦੇਖੋ ਪੂਰੀ ਖਬਰ ਇਸ ਵੀਡੀਓ ਦੇ ਅੰਦਰ। Jalandhar Breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਜੀ ਆਪਣਾ?
ਵਿਪਨ ਕੁਮਾਰ।
ਵਿਪਨ ਕੁਮਾਰ ਜੀ, ਤੁਹਾਡਾ ਬਾਈਕ ਚੋਰੀ ਹੋਇਆ ਸੀ?
ਹਾਂਜੀ।
ਕਿੰਨਾ ਨੰਬਰ ਸੀ?
97 4499, PB 08 4499।
ਜੀ, ਕਿਹੜਾ ਸੀ ਮੋਟਰਸਾਈਕਲ?
ਸਪਲੈਂਡਰ।
ਤੋਂ ਦੱਸਿਓ ਕਿੰਨਾ ਕੁ ਚਿਰ ਹੋ ਗਿਆ ਚੋਰੀ ਹੋਏ ਨੂੰ?
ਸਰ, ਇਹ ਦੇਖੋ ਜੀ, ਇਹ 2 ਮਹੀਨੇ ਹੋ ਗਏ ਨੇ।
2 ਮਹੀਨੇ ਹੋ ਗਏ ਨੇ?
ਹਾਂਜੀ।
ਕੁਛ ਤਰੀਕ ਯਾਦ ਆ?
5 ਤਰੀਕ ਨੂੰ ਹੋਇਆ ਜੀ ਇਹ ਸ਼ਾਮ ਦੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਸਿਲਵਰ ਕਲਰ ਦਾ।
ਭਾਈ, ਕੀ ਨਾਮ ਆਪਣਾ?
ਵਿਪਨ ਕੁਮਾਰ।
ਕੀ ਮਾਮਲਾ ਸਾਰਾ ਤੁਸੀਂ ਅੱਜ ਇੱਕ ਵਾਰਤਾਲਾਪ ਕਰ ਰਹੇ ਹੋ? ਤੁਹਾਡਾ
ਸਰ, ਮੇਰਾ ਮੋਟਰਸਾਈਕਲ ਚੋਰੀ ਹੋਇਆ ਸੀ ਮਈ ਮੰਥ ਦਾ।
ਮਈ ਦਾ?
ਹਾਂਜੀ।
ਕਿਹੜੇ ਸਾਲ 'ਚ ਹੋਇਆ ਸੀ?
ਇਹ ਆਪਣਾ 2023 ਦੇ ਵਿੱਚ।
ਅੱਛਾ, ਤੁਸੀਂ ਕੋਈ ਕੰਪਲੇਂਟ ਕੀਤੀ ਸੀ ਇਹਦੀ ਲਿਖਤੀ?
ਮੈਂ ਕੰਪਲੇਂਟ ਕੀਤੀ ਹੋਈ ਸੀ।
ਕਿੱਥੇ ਕੀਤੀ ਸੀ?
ਆਪਣੇ ਚਹੇੜੂ ਚੌਂਕੀ।
ਕੋਈ ਸੁਣਵਾਈ ਨਹੀਂ ਕੀਤੀ ਤੁਹਾਡੀ ਉਹਨਾਂ ਨੇ?
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ, ਤੁਸੀਂ ਦੁਬਾਰਾ ਗਏ ਸੀ ਉੱਥੇ?
ਮੈਂ ਤਿੰਨ ਚਾਰ ਵਾਰੀ ਹੋ ਕੇ ਆਇਆ, ਕੋਈ ਰਿਪਲਾਈ ਨਹੀਂ ਆਇਆ।
ਕੋਈ ਰਿਪਲਾਈ ਨਹੀਂ ਆਇਆ?
ਨਾ।
ਕੀ ਅਪੀਲ ਕਰਦੇ ਹੋ ਮੌਜੂਦਾ ਸਰਕਾਰਾਂ ਤੋਂ ਤੁਸੀਂ?
ਮੈਂ ਮੌਜੂਦਾ ਸਰਕਾਰ ਤੋਂ ਇਹੀ ਅਪੀਲ ਕਰਦਾ ਕਿ ਮੇਰਾ ਮੋਟਰਸਾਈਕਲ ਜਾਂ ਫਿਰ ਜਿਹੜਾ ਚੋਰੀ ਹੋਇਆ, ਉਹਦੇ ਬਾਰੇ ਜਾਂ ਕੋਈ ਕਾਰਵਾਈ ਕੀਤੀ ਜਾਵੇ ਅਤੇ ਜਾਂ ਫਿਰ ਕੋਈ ਪੁੱਛਗਿੱਛ, ਨਾ ਕੋਈ ਪੁੱਛਗਿੱਛ ਹੋਈ ਅਤੇ ਨਾ ਹੀ ਕੋਈ ਜਾਣਕਾਰੀ ਮੈਨੂੰ ਪ੍ਰਾਪਤ ਹੋਈ ਅਜੇ ਤੱਕ।
ਜੀ। ਜੀ। ਕਿਉਂਕਿ ਇਸ ਏਰੀਏ 'ਚ ਹੋਰ ਵੀ ਬਹੁਤ ਮੋਟਰਸਾਈਕਲ ਚੋਰੀ ਹੁੰਦੇ ਹੈਗੇ ਆ, ਕੀ ਕਹਿਣਾ ਚਾਹੁੰਦੇ ਹੋ? ਕੌਣ ਕੋਈ ਤੁਹਾਨੂੰ
ਸਰ, ਇਹ ਤਾਂ ਲਾਪਰਵਾਹੀ ਕਹਿ ਸਕਦਾ ਮੈਂ ਜ਼ਿਆਦਾਤਰ।
ਕੋਈ ਜਿਹੜੇ ਸ਼ੱਕੀ ਵਿਅਕਤੀ ਵਗੈਰਾ ਇੱਥੇ ਕੋਈ ਉਹਨਾਂ ਦੀ ਕੋਈ?
ਸ਼ੱਕੀ ਵਿਅਕਤੀ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਹਿਲਾਂ ਖਾਸ ਕਰਕੇ ਪਤਾ ਹੀ ਹੁੰਦਾ ਵਾ।
ਜੀ, ਪੁਲਿਸ ਵਗੈਰਾ ਇੱਥੇ ਗਸ਼ਤ ਕਰਨ ਆਉਂਦੇ ਆ ਰਾਤ ਬਰਾਤੇ ਕੋਈ ਦੇਖੇ ਕਦੀ? ਦੇਖੇ ਕਦੀ ਇੱਥੇ ਕੋਈ ਚੈਕਿੰਗ ਮੁਹਿੰਮ ਵਗੈਰਾ ਚੱਲਦੀ ਕਦੀ?
ਨਾ। ਨਾ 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 ਨਾ।
ਤਾਂ ਫਿਰ ਤੁਸੀਂ ਹੁਣ ਤੁਹਾਡਾ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਹੈ?
ਨਾ, ਹਜੇ ਤੱਕ ਸਰ ਕੋਈ ਮਿਲਿਆ ਨਹੀਂ ਹੈਗਾ। ਮੈਂ ਤਾਂ ਕਾਫੀ ਵਾਰੀ ਮਤਲਬ ਕਿ ਹੁਣ ਮੈਂ ਹਾਰ ਕੇ ਮਤਲਬ ਕਿ ਛੱਡ ਹੀ ਦਿੱਤਾ, ਮੈਂ ਗਿਆ ਹੀ ਨਹੀਂ ਕਾਫੀ ਦਿਨ।
ਅੱਛਾ।
2 ਮਹੀਨੇ ਤੋਂ ਮੈਂ ਗਿਆ ਵੀ ਨਹੀਂ।
ਜਦੋਂ ਜਾਂਦੇ ਸੀ ਚੌਂਕੀ ਵਾਲੇ ਉਦੋਂ ਕੀ ਕਹਿੰਦੇ ਸਨ?
ਸਰ, ਚੌਂਕੀ ਵਾਲੇ ਇਹ ਕਹਿ ਰਹੇ ਕਿ ਜਿਨ੍ਹਾਂ ਨੇ ਰਿਪੋਰਟ ਲਿਖੀ ਹੈ ਤੁਸੀਂ ਉਹਨਾਂ ਕੋਲ ਜਾਓ। ਮੈਂ ਮੁੰਸ਼ੀ ਕੋਲ ਜਾਂਦਾ, ਮੁੰਸ਼ੀ ਕਹਿੰਦਾ ਜਿੰਨਾ ਮੈਂ ਤਾਂ ਨਹੀਂ ਰਿਪੋਰਟ ਲਿਖੀ ਹੈਗੀ।
ਅੱਛਾ।
ਅਤੇ ਇਹ ਕਹਿੰਦੇ ਰਿਪੋਰਟ ਲਿਖੀ ਹੈ ਮੇਜਰ ਜੀ ਨੇ।
ਹੁਣ ਜਿਹੜੇ ਤੁਹਾਡਾ ਮੋਟਰਸਾਈਕਲ ਹਜੇ ਤੱਕ ਨਹੀਂ ਮਿਲਿਆ ਹੈਗਾ, ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਸਰ, ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੈਂ ਗਰੀਬ ਬੰਦਾ ਵਾਂ, ਜਾਂ ਤਾਂ ਮੇਰੇ ਮੋਟਰਸਾਈਕਲ ਦੀ ਕੋਈ ਜੋ ਵੀ ਹੈ ਲੱਭ ਜਾਏ ਤਾਂ ਵਧੀਆ ਵਾ।
ਜੀ।